ਸ੍ਰੀ ਕਾਲ ਜੀ ਤੁਹਾਡਾ ਸਾਡੇ YouTube ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਖਾਣਾ ਚਾਟ ਬਣਾਵਾਂਗੇ ਮਖਾਣਾ ਚਾਟ ਬਣਾਉਣ ਦੇ ਲਈ ਆਪਾਂ ਇੱਥੇ ਇੱਕ ਪੈਨ ਦੇ ਵਿੱਚ ਇੱਕ ਕੌਲੀ ਮਖਾਣੇ ਲਵਾਂਗੇ ਮਖਾਣਿਆਂ ਨੂੰ ਡਰਾਈ ਰੋਸਟ ਕਰ ਲਵਾਂਗੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿਣੇ ਹਾਂ ਜੀ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਬੈਲਿਕਨ ਤੇ ਜਾ ਕੇ ਆਲ ਕਰ ਦਿਓ ਜਿਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ ਇਸ ਦੀ ਨਮੀ ਚਲੀ ਜਾਵੇ ਇਸ ਲਈ ਆਪਾਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ ਹੁਣ ਆਪਾਂ ਵੇਖ ਲੈਨੇ ਆ ਮਖਾਣੇ ਇਹ ਕ੍ਰਿਸਪੀ ਹੋ ਕੇ ਟੁੱਟਣ ਲੱਗੇਗਾ ਇਹਨੇ ਹੁਣ ਆਪਾਂ ਇਹਨਾਂ ਨੂੰ ਇੱਕ ਬੌਲ ਦੇ ਵਿੱਚ ਕੱਢ ਲਵਾਂਗੇ ਇਹ ਚਾਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਛੋਟੀ ਜਿਹੀ ਵੀਡੀਓ ਹੈ ਜੀ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਬਿਲਕੁਲ ਸਕਿਪ ਨਾ ਕਰਿਓ ਹੁਣ ਮੈਂ ਮਖਾਣਿਆਂ ਨੂੰ ਇੱਕ ਬੌਲ ਦੇ ਵਿੱਚ ਕੱਢ ਲਿਆ ਹੈ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ ਹੁਣ ਆਪਾਂ ਮਖਾਣਾ ਚਾਟ ਬਣਾਉਣ ਦੇ ਲਈ ਇੱਕ ਪੈਨ ਦੇ ਵਿੱਚ ਇੱਕ ਚਮਚ ਘਿਓ ਲਵਾਂਗੇ ਥੋੜਾ ਜਿਹਾ ਮੈਗੀ ਮਸਾਲਾ ਪਾਵਾਂਗੇ ਸਵਾਦ ਅਨੁਸਾਰ ਨਾਮਕ ਪਾਵਾਂਗੇ ਇੱਕ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ ਇੱਕ ਛੋਟਾ ਚਮਚ ਆਮਚੂਰ ਪਾਊਡਰ ਪਾਵਾਂਗੇ ਸਾਰੇ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹੁਣ ਜੋ ਆਪਾਂ ਮਖਾਣੇ ਡਰਾਈ ਰੋਸਟ ਕਰਕੇ ਰੱਖੇ ਸੀ ਉਹ ਮਖਾਣੇ ਪਾਵਾਂਗੇ ਮਖਾਣਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਦੇ ਵਿੱਚ ਇਹ ਚਾਟ ਬਹੁਤ ਟੇਸਟੀ ਤੇ ਈਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ ਇਹ ਬਸ ਚਾਟ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਆਂ ਮਖਾਣਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ ਤਾਂ ਕਿ ਮਸਾਲਿਆਂ ਦੀ ਕੋਟਿੰਗ ਚੰਗੀ ਤਰ੍ਹਾਂ ਹੋ ਜਾਵੇ ਮਖਾਣਿਆਂ ਉੱਪਰ ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਮਖਾਣਿਆਂ ਨੂੰ ਆਪਾਂ ਇੱਕ ਬਾਲਟੀ ਵਿੱਚ ਕੱਢ ਲਵਾਂਗੇ ਨਮੈਂ ਇੱਥੇ ਸਾਰੇ ਮਖਾਣਿਆਂ ਨੂੰ ਇੱਕ ਬੌਲ ਦੇ ਵਿੱਚ ਕੱਢ ਲਵਾਂਗੀ। ਫਿਰ ਮਖਾਣਿਆਂ ਉੱਪਰ ਪਿਆਜ਼ ਪਾਵਾਂਗੇ। ਬਰੀਕ ਕੱਟਿਆ ਹੋਇਆ। ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਇੱਕ ਟਮਾਟਰ ਪਾਵਾਂਗੇ। ਅੱਧਾ ਨਿੰਬੂ ਪਾਵਾਂਗੇ ਨਿਚੋੜ ਕੇ। तुम भी इस तरीके मखाना चाट बना के देखो जी ये चाट बहुत टेस्टी बन के तैयार होएगी। थोड़ा जि काला नमक पावे आप नमक पहला भी पाया है जी इसलिए आप नमक के हिसाब न ही पावेंगे फिर प्याज टमाटर पाने तो चंगी तरह मिक्स कर लवोंगे ਇਹ ਬਹੁਤ ਟੇਸਟੀ ਤੇ ਹੈਲਦੀ ਚਾਟ ਹੈ ਜੀ ਕਿਉਂਕਿ ਕਿਉਂਕਿ ਆਪਾਂ ਇਸ ਨੂੰ ਬਿਨਾ ਤੇਲ ਕਿਉ ਵਿੱਚ ਫਰਾਈ ਕਰੇ ਤੋਂ ਬਣਾਇਆ ਹੈ ਇਸ ਵਿੱਚ ਆਪਾਂ ਖੀਰਾ ਵੀ ਪਾ ਸਕਦੇ ਹਾਂ ਜੀ ਬਰੀਕ-ਬਰੀਕ ਕੱਟ ਕਰਕੇ ਹੁਣ ਮਖਾਣਾ ਚਾਟ ਬਣ ਕੇ ਤਿਆਰ ਹੈ ਵੀਡੀਓ ਦੇਖ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ